ਵੀ ਤੂੰ ਹੁਣ 50,000 ਵਾਲੀ ਬੱਕਰੀ ਲਵੇਂਗਾ, ਰੱਬ ਨਾ ਕਰੇ ਕੋਈ ਨਫਾ ਨੁਕਸਾਨ ਹੋ ਗਿਆ ਤਾਂ ਉੱਠਿਆ ਨਹੀਂ ਜਾਣਾ। ਮੈਂ ਕਿਹਾ ਹੁਣ 30 ਤੋਂ ਲੈ ਕੇ 15 ਤੋਂ ਲੈ ਕੇ 16,000 ਦੀ ਬੱਕਰੀ ਲਵੇਂਗਾ, ਜੇ ਨਫਾ ਨੁਕਸਾਨ ਵੀ ਹੋ ਗਿਆ ਤੂੰ ਝੱਲ ਲੇਗਾ। ਲੈਣ ਵਾਲਾ ਬੰਦਾ ਨਾ ਮਰੇ, ਵੇਚਣ ਵਾਲਾ ਮਰ ਜੂਗਾ, ਉਹ ਦੁਬਾਰੇ ਉੱਠ ਖੜੂ। ਉਹ ਹੋਰ ਚੋਂ ਕਿਸੇ ਚੋਂ ਕਮਾਈ ਉਹਨੇ ਕਰ ਹੀ ਲੈਣੀ ਆ, ਕਿਵੇਂ ਨਾ ਕਿਵੇਂ ਪਰਮਾਤਮਾ ਨੇ ਉਹਨੂੰ ਰੋਟੀ ਦੇ ਹੀ ਦੇਣੀ ਆ। ਲੈ ਚਰਨੇ ਫੜ, ਪੂਰੀਆਂ 22,000 ਦੀਆਂ ਦੇ।
ਬੱਚਿਆਂ ਵਾਲੀਆਂ ਬੱਕਰੀਆਂ ਕੌਣ ਦਿੱਤਾ, ਕਾਹਨੂੰ ਬੋਲਾ ਹੋ ਰਿਹਾ ਯਾਰ।
ਮੈਂ ਤਾਂ ਮੇਰੀ ਭੂਆ ਕਹਿੰਦੀ ਹੁੰਦੀ ਸੀ, ਪਹਿਲਾਂ ਮੇਰੀ ਗੱਲ ਸੁਣੀ ਇਧਰੋਂ, ਮੇਰੀ ਭੂਆ ਕਹਿੰਦੀ ਹੁੰਦੀ ਸੀ ਮੇਰੇ ਡੈਡੀ ਨੂੰ, ਕਹਿੰਦੀ ਭਗਵੰਤ ਸਿਆਂ ਮੁੰਡੇ ਤਾਂ ਦੋਨੇ ਉੱਲੂ ਜੰਮ ਲਏ।
ਤੈਨੂੰ ਜਮਾਂ ਹੀ ਲੈਸ ਦੱਸਿਆ ਵੀ ਮੈਂ। ਹਾਂ
ਉਹ ਕਿਉਂ? ਦਿਨ ਨੂੰ ਅਸੀਂ ਸੌਂਦੇ ਸੀ, ਰਾਤ ਨੂੰ ਅਸੀਂ ਕੰਮ ਕਰਦੇ ਸੀ। ਕਹਿੰਦੀ ਦਿਨ ਨੂੰ ਇਹ ਫਿਰਦੇ ਨਹੀਂ ਹੈਗੇ, ਅੰਦਰ ਵੜੇ ਰਹਿੰਦੇ ਨੇ, ਰਾਤ ਨੂੰ ਕਹਿੰਦੀ ਉੱਲੂਆਂ ਵਾਂਗੂ ਇਹ ਨਿਕਲਦੇ ਨੇ। ਉਹ ਕੰਮ ਤੈਂ ਕਹਿਤਾ, ਕਹਿੰਦਾ ਇਹ ਬੌਲੇ ਵਾਲੀਆਂ ਗੱਲਾਂ ਕਾਹਨੂੰ ਕਰਦਾ ਹੈਂ। ਉਹ ਕੰਮ ਹੋ ਗਿਆ ਅੰਨਾ ਇੱਕ ਕੋਹੜੀ ਰਾਮ ਮਿਲਿਆ ਹੀ ਜੋੜੀ ਹੈਂ।
ਆ
ਨਾ ਤਾਂ ਹੁਣ ਤੂੰ ਕੱਚਾ, ਨਾ ਹੁਣ ਮੈਂ ਕੱਚਾ।
ਤੂੰ ਤਾਂ ਫਿਰ ਕਾਟੂਆਂ ਵਾਲੇ ਮੁੱਲ ਲਾਉਣ ਲੱਗ ਗਿਆ। ਫਿਰ ਤੂੰ ਪੱਕੀ ਗੱਲ ਕਰ ਲਾ ਤੂੰ ਤਾਂ।
ਪੱਕੀ ਕੀ ਕਰਾਂ ਹੁਣ? ਪੱਕੀ ਫਿਰ 10,000 ਤੋਂ ਸਟਾਰਟ ਕਰ ਲੈਂਦੇ ਆ, 20,000 ਤੋਂ ਕਰ ਲੈਂਦੇ ਆ।
ਐ ਨਾ ਕਰ, ਕਿਉਂ ਜੀ? ਨਹੀਂ ਨਹੀਂ, ਦੋ ਬੱਕਰੀਆਂ
ਲੈ ਕੇ ਰਿਹਾ ਭਲਵਾਨ ਜੀ।
ਦੋ ਬੱਕਰੀਆਂ ਨੇ ਬਾਈ ਤਰਸੇਮ,
ਨੇ ਲੈ ਮੈਂ ਦਿਖਾਉਣਾ ਬਾਈ।
ਹਾਂ ਆ ਲੈ ਇੱਧਰ।
ਇਹ ਬੰਦਾ ਆਪਣਾ ਹੈਗਾ ਮਿਲਣ ਵਰਤਣ ਵਾਲਾ।
ਹਾਂ।
ਇੱਕ ਤਾਂ ਆਹ ਪਾਠਾ ਪਹਿਲੇ ਸੂਏ ਬਾਈ,
ਹੂੰ।
ਲਫੜੀ ਆ ਚਸ਼ੇਰੀ ਪੱਠ।
ਮੈਨੂੰ ਤਾਂ ਵੈਸੇ ਕੱਚੇ ਲੱਗ ਨਹੀਂ ਰਹੇ, ਵੈਸੇ ਐਡਾ ਕੱਚਾ ਉਹ ਹੈ ਨਹੀਂ।
ਫਿਰ ਗੱਲ ਤਾਂ ਮੇਰੀ ਗੱਲ ਸੁਣੇ ਨੇ ਹੁਣ,
ਫਿਰ ਉਹੀ ਕਹਿਣਾ ਨਾ, ਜਦੋਂ ਗਰਾਊਂਡ ਦੇ ਵਿੱਚ ਫਿਰ ਇੱਕੋ ਜਿਹੀ ਮੈਚ ਭਿੜਦੇ ਨੇ
ਸਵਾਦ ਫੇਰ ਹੀ ਆਉਂਦਾ।
ਫੇਰ ਹੀ ਸਵਾਦ ਆਉਂਦਾ
ਹਾਂ।
ਤੈਨੂੰ ਤਾਂ ਸਵਾਦ ਆਉਣਾ ਆ ਪਰ ਆਹ ਵੀਰੇ ਭਲੂਣਾ ਹੀ ਨੇ ਦੋਨੇ ਬਾਈ, ਦੇਖ ਸਕਦੇ ਹੋ।
ਹੈਂ। ਕਹਿੰਦਾ ਤੈਨੂੰ ਉਹ ਯਾਰ ਬਾਈ ਇਹਦੇ ਸਿਰ ਤੇ ਵਾਲ ਨਹੀਂ ਹੈਗੇ,
ਹਾਂ ਬੜਾ ਚਾਚਾ, ਇਹ ਤਾਜੀ ਆ ਵੀਰੇ, 4-5 ਦਿਨਾਂ ਦੀ ਸੂਈ ਹੋਈ ਆ।
ਹੈਗੇ ਨੇ ਇਹਦੇ ਸਿਰ ਤੇ ਵਾਲ?
ਇਹਦੇ ਮਗਰਾ ਵੱਡੀ ਪੱਠ ਆ, ਆਹ ਦੇਖੋ ਜੀ।
ਨਾ ਇਹ ਕਿਸੇ ਦੇ ਸਿਰ ਤੇ ਵਾਲ ਛੱਡੇ, ਇਹ ਐਸੀ ਚੀਜ਼ ਆ, ਇਹ ਵਾਲ ਛੱਡਦਾ ਵੀ ਨਹੀਂ।
ਹਾਂ ਜੀ
ਤੇਰੇ ਤਾਂ ਹਜੇ ਸੁੱਖ ਨਾਲ ਖਾਸੇ ਖੜੇ ਨੇ, ਮੁਰਗੇ ਦੀ ਕਲੰਗੀ ਵਾਂਗੂ ਖਾਸੇ ਨੇ ਹੈਂ। ਆਹ ਦੇਖ ਮੇਰੇ ਗੰਜਾ ਕਰਤਾ ਮੈਨੂੰ, ਲੈ ਹੈਂ।
ਸਹੀ ਆ,
ਆਇਆ ਇੱਕੋ ਹੀ ਗੱਲ ਮੁਕਾ ਦੇ, ਦੇਣੀ ਆ ਕਿੰਨੇ ਤੂੰ ਦੱਸ ਪੱਕੀ।
ਪੱਕੀ ਗੱਲ ਦੱਸ ਵੀਰੇ। ਯਾਰ ਤੈਨੂੰ 36,000 ਰੁਪਈਆ ਕਿਹਾ ਸੀਗਾ,
ਚਾਹੇ ਯਾਰ ਤੂੰ 40,000 ਕਹਿ, ਤੇਰੀ ਚੀਜ਼ ਆ।
18-18,000 ਰੁਪਈਆ ਕਿਹਾ ਬਾਈ ਤਰਸੇਮ ਆਪਾਂ ਇਹਨਾਂ ਨੂੰ, 18-18,000 ਰੁਪਈਆ।
ਕਿੰਨਾ ਕਿੰਨਾ?
ਕਿਉਂ ਜੀ?
ਚਰਨੇ ਇਹਦਾ ਕਿਹਾ ਤਾਂ 17,000, ਉਹਦਾ ਕਿਹਾ ਤਾਂ 18,000। ਮੇਰੀ ਮੈਂਬਰੀ ਕਮਜ਼ੋਰ ਨਹੀਂ ਹੈਗੀ,
ਨਹੀਂ ਨਹੀਂ, 18-18 ਹੀ ਕਿਹਾ ਵੀਰੇ।
ਸਹੀ ਗੱਲ ਆ।
ਮੇਰੀ ਮੈਂਬਰੀ ਕਮਜ਼ੋਰ ਨਹੀਂ।
ਚੱਲ 35,000 ਲਾ ਲਾ, ਕੋਈ ਗੱਲ ਨਹੀਂ ਫਿਰ, ਜੋੜੀ ਦਾ 35,000 ਲਾ ਲਾ ਯਾਰ, ਛੱਡ ਪਰੇ ਸਾਰੀਆਂ ਗੱਲਾਂ।
ਚਾਹੇ ਅੱਜ ਤੋਂ 20 ਸਾਲਾਂ ਨੂੰ ਪੁੱਛ ਲਈ, ਚਾਹੇ ਯਾਰ ਤੂੰ 40,000 ਮੰਗ, ਦੁਬਾਰੇ ਸੌਦਾ ਸਟਾਰਟ ਕਰ ਲੈਂਦੇ ਆ।
ਕਿਉਂ ਜੀ? ਬੋਲ ਬੋਲ ਬੋਲ।
ਮੈਂ 18,000 ਲਾਉਂ ਜੋੜੀ ਦਾ, ਮੰਗ ਤੂੰ ਕੀ ਮੰਗਦਾ,
ਕਿਉਂ ਜੀ?
ਹਾਂ, ਐ ਕਰ ਲਾ।
ਮੰਗ ਲਾ।
ਆਪਾਂ ਸੌਦਾ ਕਰੀਏ।
ਤੇਰੇ ਮੰਗਣ ਤੇ ਨਹੀਂ ਨਾ ਗੱਲ ਹੋਣੀ, ਗੱਲ ਤਾਂ ਸਾਡੀਆਂ ਲੱਤਾਂ ਵਜਨ ਝੱਲਣਗੀਆਂ ਤਾਂ ਹੋਊ।
ਬਸ ਠੀਕ ਆ, ਬੋਲੋ ਫਿਰ।
ਬੋਲਣਾ ਤਾਂ ਹੁਣ ਤੈਂ ਆ, ਕੀ ਬੋਲਤਾ?
ਬੋਲਤਾ ਮੈਂ ਤਾਂ 35,000 ਰੁਪਇਆ, 1000 ਲੈਸ ਕਰਤਾ ਤੈਨੂੰ, ਮੋੜੀ ਛਿੰਦੇ ਪੱਟ।
1000 ਲੈਸ ਕਰਤਾ,
ਹਾਂ
ਤੁਸੀਂ ਬਾਈ ਯਾਰ ਕਿਆ ਪਹਿਲਵਾਨ ਜੀ।
ਲੈ 1000 ਮੇਰੇ ਤੋਂ ਵੱਧ ਲੈ ਲਾ।
ਨਹੀਂ ਹੁੰਦਾ ਵੀਰੇ।
ਮੈਨੂੰ ਤਾਂ ਸਾਰਾ ਕੁਝ ਹੁੰਦਾ ਦਿਖਦਾ ਹਜੇ। ਤਰਸੇਮ ਇਹ ਕਹਿੰਦਾ ਹੁੰਦਾ ਨਹੀਂ ਹੈ,
ਹੁੰਦਾ ਦਿਸ ਰਿਹਾ ਹੈਗਾ।
ਹੁੰਦਾ ਦਿਸ ਰਿਹਾ ਨਾ, ਫੇਰ ਇਹ ਕਹਿੰਦਾ ਹੁੰਦਾ ਨਹੀਂ। ਓਏ ਇਹਦੇ ਇਹਨਾਂ ਨੂੰ ਛੱਡ ਦੇ, ਇਹਨਾਂ ਨੂੰ ਛੱਡ ਦੇ, ਇਹਨਾਂ ਨੂੰ ਡੰਡ ਨਾ ਲਾ।
ਇਹਨਾਂ ਨੂੰ ਕਾਹਨੂੰ ਡੰਡ ਲਾਇਆ?
ਬੋਲ
ਇਹਦਾ ਜਾਣ ਦੇ ਰੱਬ ਦੀਆਂ ਭਗਤ ਨੇ, ਨੂੰ ਆਹ ਫੜ ਤੂੰ।
ਬੋਲ
ਹੈਂ,
ਬੋਲ।
ਪੂਰੀਆਂ 25,000 ਦੀਆਂ ਬੱਕਰੀਆਂ ਦੇ, ਬਾਹਲੀ ਤੇਰੇ ਨਾਲ ਗੱਲ ਪਹਿਲ ਨਹੀਂ ਕਰਦਾ। ਫਿਰ ਕਿੱਥੇ ਹੋਣਗੀਆਂ?
34,500 ਦੀਆਂ ਲੈ ਜਾ ਵੀਰੇ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਲੈਣ ਦੇਣੀ ਦੱਸਤੀ ਕਹਾਣੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਦਾ ਹਜੇ 4-5 ਦਿਨ ਹੀ ਹੋਣੇ ਬਾਈ, ਕਰ ਸਿੱਟਣ ਲੱਗ ਰਹੀ ਆ ਪੱਠ।
ਬੱਚੇ ਕਿੰਨੇ ਨੇ?
ਬੱਚਾ ਇੱਕ ਵੀਰੇ, ਉਹਦੇ ਮਗਰ ਛੇਲੀ ਤਕੜੀ ਆ, ਦੇਖ ਸਕਦਾ ਕਿੱਡੀ ਤਾਂ ਮੇਮਣੀ ਆ ਬਾਈ।
ਆਹ ਕਾਲੀ ਦੀ ਸਹੇਲੀ ਆ,
ਹਾਂ ਜੀ ਹਾਂ,
ਠੀਕ ਆ। ਯਾਰ ਨੇ ਮੇਲਾ ਲੱਗ ਗਿਆ ਬਹੁਤ
ਮੇਲਾ ਨਹੀਂ ਸੌਦਾ ਕਰ ਤੂੰ, ਟੀਚਰਾਂ ਨਾ ਕਰ ਮੇਰੇ ਨਾਲ।
ਇੱਧਰ। ਉਹ ਮੈਂ ਇਹ ਮੰਡੀ ਤੇ ਆਇਆ ਘੱਟੋ ਘੱਟ ਮੈਨੂੰ ਲੱਗਦਾ ਬਹੁਤ ਟਾਈਮ ਬਾਅਦ। ਮੈਂ ਕਿਹਾ ਅੱਜ ਹੋਰ ਨਹੀਂ ਕੁਛ, ਬਾਕੀ ਫੈਮਿਲੀ ਮੈਂ ਕਿਹਾ ਤੈਨੂੰ ਇਹ ਸਾਲੀ ਬਣਾ ਲਈਏ
ਹਾਂ ਬਸ ਉਹ ਗੱਲ ਬਣ ਗਈ ਆ ਫਿਰ।
ਹੈਂ, ਆ ਤਾਂ ਕਰਕੇ ਮੂਡ ਜਿਹਾ ਤਾਂ ਹੀ ਤਾਂ ਨਿਖਰ ਕੇ ਜਾਇਆ ਮੈਂ ਹੈਂ। ਅੱਗੇ ਤਾਂ ਰੁਲੇ ਜੇ ਰਹਿਣੇ ਆ ਮੰਡੀਆਂ ਤੇ, ਆ ਤਾਂ ਹੀ ਤਾਂ ਕੁਛ ਲੈ ਕੇ ਨਹੀਂ ਆਇਆ ਮੈਂ ਉਰੇ।
ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ।
ਮੈਂ ਕਿਹਾ ਟੀਚਰਾਂ ਹੀ ਕਰਿਆ ਆਈਏ, ਵਧੀਆ ਗੱਲ ਆ ਨਾ।
ਹਾਂ ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਲੈ ਫੜ ਚਰਨੇ ਚੌੜ ਨਾਲ ਚੌੜ, ਪੂਰੀਆਂ 30,000 ਦੀਆਂ ਬੱਕਰੀਆਂ ਦੇ। ਜਿੰਨੀ ਚੌੜ ਹੋ ਗਈ ਚੱਲ
ਨਹੀਂ ਹੁੰਦੀਆਂ ਵੀਰੇ, 34,000 ਦੀਆਂ ਬੱਕਰੀਆਂ ਹੋਣਗੀਆਂ ਵੀਰੇ। ਤੈਨੂੰ ਹੁਣ ਲੈਣ ਦਾ
15-15 ਹਜ਼ਾਰ ਦੀ ਤੇਰੀ ਬੱਕਰੀ ਪਾਤੀ। ਲੈਣ ਨੂੰ ਤਾਂ ਮੈਂ ਇੱਥੇ ਪੱਠ ਲਈ ਆ ਹੁਣ 10,500 ਦੀ, ਆਪ ਪੱਠ ਵੀ ਲਈ ਆ, ਉਹ ਨਹੀਂ ਕੋਈ ਚੱਕਰ, ਚੀਜ਼ ਚੀਜ਼ ਬੇਕ ਆ।
ਕੋਈ ਗੱਲ ਨਹੀਂ ਫਿਰ ਯਾਰ, ਕੋਈ ਗੱਲ ਨਹੀਂ। ਇਹ ਚਲੋ ਮੈਨੂੰ ਪੁੱਗਿਆ ਤਾਂ ਦਊਂਗਾ ਬਸ ਫਿਰ।
ਪ੍ਰੇਮੀ ਤੋਂ ਮੈਂ ਲਈ ਆ 10,500 ਦੀ ਪੱਠ ਲਈ ਆ, ਐ ਨਹੀਂ ਕੋਈ ਚੱਕਰ ਹੁੰਦਾ ਵੀ ਤੇਰੀਆਂ ਬੱਕਰੀਆਂ।
ਯਾਰ ਉਹ ਕੋਈ ਗੱਲ ਨਹੀਂ ਵੀਰੇ, ਕਿਉਂ ਇਹਨਾਂ 'ਚ ਕਿਹੜਾ ਕਮੀਆਂ ਬੱਚੇ ਨੇ ਯਾਰ। 5500 ਰੁਪਇਆ ਬਾਈ ਮੇਮਨੀ ਦਾ ਮਿਲਦਾ ਸੀਗਾ, ਉਹਨਾਂ ਨੇ ਮਾਈ ਤੇ ਚਾੜ ਗਣੀ, ਮੈਂ ਮੇਮਨੀ ਨਹੀਂ ਦੇਣੀ ਵੀਰੇ, ਬੱਕਰੀ ਨਾਲ ਹੀ ਦੇਣੀ ਆ, ਕਾਲੀ ਮੇਮਨੀ ਹੈਗੀ।
ਫਿਰ ਐਂ ਕਰ, ਸਾਨੂੰ ਕੱਲੀ ਬੱਕਰੀ ਦੇ ਦੇ, ਮੇਮਣੀ ਰੱਖ ਲਾ 5500 ਦੀ।
ਮੁੱਲ ਤਾਂ ਘੱਟ ਲੱਗਿਆ ਨਹੀਂ ਹੈਗਾ ਯਾਰ ਇਹਦਾ।
ਹੈਂ
ਮੁੱਲ ਤਾਂ ਪੂਰਾ ਲਾਤਾ ਇਹਨੇ ਬੰਦੇ ਨੇ।
ਨਹੀਂ ਆਪਾਂ ਤਾਂ ਟਾਲ ਤੇ ਬਾਈ ਬੰਦੇ,
ਨਹੀਂ ਤਰਸੇਮ, 5500 ਦੀ ਮੇਮਣੀ ਰੱਖ ਲਾ, ਬੱਕਰੀ ਦੇ ਦੇ ਸਾਨੂੰ।
ਉਹ ਜਦੋਂ ਆਪਾਂ ਜਵਾਬ ਹੀ ਦੇਤਾ ਯਾਰ ਬੱਕਰੀ ਨਾਲ ਦੇਣੀ ਆ, ਮੈਂ ਕਾਹਦੇ ਨਾਲ ਪਾਲਣੀ ਆ ਇਹ?
ਕਿਉਂ ਬਈ, ਤੂੰ 5500 ਦੀ ਮੇਮਣੀ ਰੱਖ।
ਕਿਉਂ ਜੀ ਫੇਰ?
ਕਿਉਂ ਬਾਪੂ, ਤੂੰ ਸਾਨੂੰ ਕੱਲੀ ਬੱਕਰੀ ਦੇ।
ਹਾਂ ਚਲੋ ਬੋਲੋ।
ਉਹ ਯਾਰ ਬਈ ਆਪਾਂ
ਉਹ ਮੋਲੀ ਬਾਈਆਂ ਨੇ ਜਾਇਜ਼ ਕਰਾਇਆ, ਕਹਿੰਦਾ ਆਪਣੇ ਬੰਦੇ ਨੇ, ਇਹਦੇ ਗਵਾਂਢੀ ਹੋਣੇ ਯਾਰ, ਕਹੀ ਦਿੰਦਾ ਅਗਲਾ ਫੇਰ।
ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣੋ ਵੀਰੇ, ਮੈਂ ਹਰ ਇੱਕ ਵੀਡੀਓ ਦੇ ਵਿੱਚ ਵੀ ਇੱਕੋ ਹੀ ਗੱਲ ਰਿਪੀਟ ਕਰਦਾ ਹੁੰਦਾ, ਅੱਜ ਵੀ ਤੁਸੀਂ ਮੇਰੇ ਭੈਣ ਭਾਈ ਖੜੇ ਹੋ, ਅੱਜ ਵੀ ਇੱਕੋ ਹੀ ਰਿਪੀਟ ਕਰਦਾ। ਲੈਣ ਵਾਲਾ ਬੰਦਾ ਨਾ ਮਰੇ, ਵੇਚਣ ਵਾਲਾ ਮਰ ਜੂਗਾ, ਉਹ ਦੁਬਾਰੇ ਉੱਠ ਖੜੂ। ਉਹ ਹੋਰ ਚੋਂ ਕਿਸੇ ਚੋਂ ਕਮਾਈ ਉਹਨੇ ਕਰ ਹੀ ਲੈਣੀ ਆ, ਕਿਵੇਂ ਨਾ ਕਿਵੇਂ ਪਰਮਾਤਮਾ ਨੇ ਉਹਨੂੰ ਰੋਟੀ ਦੇ ਹੀ ਦੇਣੀ ਆ। ਜੇ ਹੁਣ ਇਹ ਬੰਦਾ ਹੈਗਾ, ਇਹ ਬੰਦਾ ਸਾਡੇ ਵਿਸ਼ਵਾਸ ਤੇ ਅੱਜ ਆ ਕੇ ਖੜ ਗਿਆ। ਇਹ ਬੰਦੇ ਜੇ ਇੱਕ ਵਾਰੀ ਬੰਦਾ ਵੀਰੇ ਕੇਰਾਂ ਨਵੇਂ ਕਾਰੋਬਾਰ ਦੇ ਵਿੱਚ ਕਦੋਂ ਬੰਦਾ ਡਿੱਗ ਜੇ ਨਾ, ਉਹਨੂੰ ਮੁੜ ਕੇ ਉੱਠਣਾ ਬਹੁਤ ਔਖਾ। ਹੁਣ ਮੈਂ ਇਹਨੂੰ ਇੱਕੋ ਹੀ ਗੱਲ ਸਮਝਾਈ, ਮੈਂ ਕਿਹਾ ਜਿੱਡਾ ਕੁ ਤੇਰੀ ਉਹ ਆ ਨਾ, ਆਪਾਂ ਪੈਰ ਦੇਖ ਕੇ ਚਾਦਰ ਪਸਾਰੋ ਨਾ, ਵੀ ਤੂੰ ਹੁਣ ਤੂੰ 50,000 ਵਾਲੀ ਬੱਕਰੀ ਲਵੇਂਗਾ, ਰੱਬ ਨਾ ਕਰੇ ਕੋਈ ਨਫਾ ਨੁਕਸਾਨ ਹੋ ਗਿਆ ਤਾਂ ਉੱਠਿਆ ਨਹੀਂ ਜਾਣਾ।
ਮੈਂ ਕਿਹਾ ਹੁਣ 30 ਤੋਂ ਲੈ ਕੇ 15 ਤੋਂ ਲੈ ਕੇ 16,000 ਦੀ ਬੱਕਰੀ ਲਵੇਂਗਾ, ਜੇ ਨਫਾ ਨੁਕਸਾਨ ਵੀ ਹੋ ਗਿਆ ਤੂੰ ਝੱਲ ਲੇਗਾ। ਹਰੇਕ ਬੰਦਾ ਝੱਲ ਲੈਂਦਾ 15 16,000 20,000 ਦਾ ਨਫਾ ਨੁਕਸਾਨ ਬੰਦਾ ਝੱਲ ਲੈਂਦਾ। ਹੁਣ ਬੱਕਰੀਆਂ ਤਾਂ ਬਾਈ 2-2 ਲੱਖ ਰੁਪਈਏ ਦੀਆਂ ਵੀ ਨੇ। ਮੈਂ ਤੁੰਗ ਵਾਲੀ ਮੰਡੀ ਤੋਂ ਪੱਠ ਖਰੀਦੀ ਆ ਅਖੀਰੀ, 47,000 ਰੁਪਏ ਦੀ ਖਰੀਦੀ ਆ ਬਾਈ ਸਾਰੀ, ਉਹ 8 ਮਹੀਨਿਆਂ ਦੀ ਪੱਠ। ਸਾਡੇ ਕਿੱਤੇ ਦਾ ਸਾਨੂੰ ਪਤਾ ਵੀ ਕਿੱਥੇ ਖੜਾ, ਜਿਹੜਾ ਨਵਾਂ ਬੰਦਾ ਉਹਨੂੰ ਨਹੀਂ ਪਤਾ। ਬੱਕਰੀ ਖੜੀ ਆ ਮੇਰੇ ਕੋਲੇ, 2 ਲੱਖ ਰੁਪਈਆ ਲੱਗ ਗਿਆ, ਆਪਾਂ ਤਾਂ ਵੀ ਨਹੀਂ ਦਿੱਤੀ। ਹੰਕਾਰ ਕਰਕੇ ਕਦੇ ਵੀ ਕੋਈ ਵੀ ਹਰੇਕ ਭੈਣ ਭਾਈ ਦੀ ਮਦਦ ਕਰੋ ਜਿੰਨੀ ਕੁ ਹੋ ਸਕਦੀ ਆ, ਗਲਤ ਗਾਈਡ ਨਾ ਕਰੋ ਕਿਸੇ ਬੰਦੇ ਨੂੰ। ਜਦੋਂ ਇਹ ਪਹਿਲਾਂ ਘੋੜੇ ਵਾਲਾ ਕੰਮ ਬਾਈ ਕਿੱਥੇ ਪਹੁੰਚ ਗਿਆ ਸੀ, ਅੱਜ ਆ ਕੇ ਕਿੱਥੇ ਖੜ ਗਿਆ। ਪਹਿਲਾਂ ਕੁੱਤਿਆਂ ਦਾ ਕੰਮ ਕਿੱਥੇ ਪਹੁੰਚ ਗਿਆ ਸੀ, ਅੱਜ ਆ ਕੇ ਕਿੱਥੇ ਖੜ ਗਿਆ। ਠੀਕ ਹੈ ਨਾ? ਇਹੀ ਕੰਮ ਦੇ ਵਿੱਚ ਮੈਂ ਹਰ ਇੱਕ ਬੰਦੇ ਨੂੰ ਕਹਿਣਾ, ਵਪਾਰੀ ਨੂੰ, ਮੈਂ ਵੀ ਖੁਦ ਵਪਾਰੀ ਹਾਂ, ਵੀ ਆਪਾਂ ਨਾ ਜੇ ਹੁਣ ਮੇਰੀ ਗੱਲ ਸੁਣ ਬਾਈ, ਸਾਡੇ ਕੋਲੇ ਇਹ ਨਾ ਨਾ ਕਰਦੇ 16 17 ਨਗ ਫਿਰਦੇ ਨੇ। ਜੇ ਹਜ਼ਾਰ ਹਜ਼ਾਰ ਇੱਕ ਮਗਰ ਰੋਟੀ ਬਣ ਗਈ, 16 17,000 ਬਣ ਗਿਆ, ਬਹੁਤ ਆ। ਜੇ ਹੁਣ ਐਂ ਕਹਾਂਗੇ ਵੀ ਕੱਲੀ ਕੱਲੀ ਮਗਰ 5-5 ਹਜ਼ਾਰ ਬਣੇ ਬਾਈ, ਉਹ ਗਲਤ ਆ, ਉਹ ਧੱਕਾ ਹੋ ਜਾਂਦਾ। ਧੱਕਾ ਹੋ ਵੀ ਰਿਹਾ ਬਹੁਤ ਕੁਝ, ਤੁਸੀਂ ਦੇਖਦੇ ਹੋ, ਫਿਰ ਕਮੈਂਟ ਵੀ ਆਉਂਦੇ ਨੇ, ਗਲਤ ਕਮੈਂਟ ਵੀ ਆਉਂਦੇ ਨੇ। ਹੁਣ ਐਡਾ ਕੋਈ ਬਾਈ ਅਣਜਾਣ ਬੰਦਾ ਹੈ ਨਹੀਂ ਆ ਜਿਹਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਆ। ਬਾਕੀ ਇਹਨਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਬੰਦਾ ਵੀਰੇ ਜਿਹਨੇ ਨਹੀਂ ਵੀ ਮੰਡੀਆਂ ਅਟੈਂਡ ਕਰਦਾ, ਉਹ ਘਰੇ ਬਹਿ ਕੇ ਦੇਖ ਸਕਦਾ। ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੀਆਂ ਧੀਆਂ, ਉਹ ਘਰੇ ਬਹਿ ਕੇ ਨੌਲੇਜ ਮੰਡੀ ਦੀ ਉਹਨਾਂ ਨੂੰ ਪੂਰੀ ਆ ਬਾਈ। ਹੁਣ ਅੱਗੇ ਘੋੜੀਆਂ ਦੇ ਭੌਰੀਆਂ ਬਾਰੇ ਕਿਹਨੂੰ ਪਤਾ ਸੀ? YouTube ਦੇ ਆ ਜਿਹੜੇ ਚੈਨਲ, ਇਹ ਸਭ ਤੋਂ ਪਹਿਲਾ ਚੈਨਲ ਆ ਇਹ ਤਰਸੇਮ iltilanatv, ਇਹਨਾਂ ਨੇ ਬੱਕਰੀਆਂ ਦਾ ਕਾਰੋਬਾਰ ਸਟਾਰਟ ਕਰਿਆ ਸੀ, ਤਾਂ ਅੱਜ ਅਸੀਂ ਇਹ ਮਕਾਨ ਤੇ ਪਹੁੰਚ ਗਏ। ਸਾਨੂੰ ਬੱਕਰੀਆਂ ਵਾਲਿਆਂ ਨੂੰ ਵੀਰੇ ਕੌਣ ਜਾਣਦਾ ਸੀ? ਅਨਪੜ੍ਹਤਾ ਕਹਿੰਦੇ ਸੀ ਇਹ। ਅਗਲਾ ਅੱਗੇ ਕੀ ਕਹਿੰਦਾ ਸੀ? ਜੇ ਨਹੀਂ ਜਵਾਕ ਪੜ੍ਹਦਾ ਇਹਨੂੰ ਬੱਕਰੀਆਂ ਲੈ ਕੇ ਦੇ ਦਿਓ, ਚਾਰੀ ਜਾਊਗਾ। ਅੱਗੇ ਇਹ ਗੱਲਾਂ ਸੀ। ਹੁਣ ਅਗਲਾ ਕਹਿੰਦਾ ਜੇ ਆਪਾਂ ਨੇ ਬਿਜ਼ਨਸ ਕਰਨਾ ਆਪਾਂ ਬੱਕਰੀਆਂ ਲੈ ਲਓ। ਗੱਲ ਕਿੱਥੇ ਪਹੁੰਚ ਗਈ। ਇਹ ਸਿਰਫ ਇਹ ਜਿਹੜਾ ਮੀਡੀਆ ਨਾ, ਇਹ ਬੰਦੇ ਨੂੰ ਚੜਾਉਂਦਾ ਵੀ ਆ ਬਾਈ, ਜੇ ਬੰਦਾ ਗਲਤ ਚੱਲੇ ਸਿੱਟਦਾ ਵੀ ਬਹੁਤ ਭੈੜਾ ਆਪਣੇ।
ਹਾਂ, ਫਿਰ ਉੱਠਦਾ ਨਹੀਂ ਛੇਤੀ ਬੰਦਾ।
ਫਿਰ ਜੇ ਕੇਨਾ ਡਿੱਗ ਜੇ ਮੁੜ ਕੇ ਬਾਈ ਬੰਦਾ ਉੱਠਦਾ ਨਹੀਂ ਆ
ਨਹੀਂ, ਤੁਹਾਨੂੰ ਦੋਹਾਂ ਨੂੰ ਕੋਈ ਗਲਤ ਕਮੈਂਟ ਨਹੀਂ ਕਰਦਾ, ਹੋਰਾਂ ਨੂੰ ਬਥੇਰਾ ਚਰਨਾ ਵੀ ਸਹੀ ਰੇਟ ਲਾਉਂਦਾ, ਚਰਨੇ ਦੀ ਵੀ ਦੇਖਦੇ ਰਹਿੰਦੇ ਆ, ਤੁਹਾਡਾ ਹੀ ਰੇਟ ਸਹੀ ਆ।
ਬਾਈ। ਯਾਰ ਗੱਲ ਬਾਈ ਮੈਂ ਇੱਕ ਗੱਲ ਅਗਲੇ ਨੂੰ ਕਹਿਣਾ ਹੁੰਨਾ ਵੀ ਜਦੋਂ ਚੀਜ਼ ਲਵੋਗੇ, ਮੈਂ ਜਿਹੜੇ ਨਵੇਂ ਫਾਰਮਰ ਨੇ ਪੱਠਾਂ ਲਵੋਗੇ, ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਹੁਣ ਤੁਹਾਨੂੰ ਸਿਰਫ 2-3 ਹਜ਼ਾਰ ਦਾ ਫਰਕ ਪੈਣਾ। ਦੇਸੀ ਬਰੀਡ ਤੇ ਕੰਮ ਨਾ ਕਰੋ ਜਿਹੜੇ ਨੇ ਨਵੇਂ ਬੰਦੇ ਨੇ ਕਾਮਯਾਬ ਹੋਣਾ। ਚੰਗੀਆਂ ਨਸਲ ਦੀਆਂ ਪੱਠਾਂ ਲਵੋਗੇ ਤੁਸੀਂ ਕਦੇ ਫੇਲ ਨਹੀਂ ਹੁੰਦੇ। ਜੇ ਫੇਲ ਹੋਵੋਗੇ ਅਸੀਂ ਤੁਹਾਡੀ ਲੱਤ ਥੱਲੋਂ ਦੀ ਲੰਘਣ ਨੂੰ ਤਿਆਰ ਆ, ਜੇ ਸਾਡੀ ਗਾਈਡੈਂਸ ਨਾਲ ਚੱਲੋਗੇ। ਹੁਣ ਪੱਠਾਂ ਦਾ ਵੀਰੇ ਤੁਹਾਨੂੰ 5000 ਦੀ ਵੀ ਮਿਲ ਜੂ, 3000 ਦੀ ਵੀ ਮਿਲ ਜੂ। ਉਹਨੇ ਸਾਂਭ ਕੇ ਕਿੰਨੇ ਦੀ ਵਿਕਣਾ? ਉਹੀ 7000 10,000 ਸੂ ਕੇ ਵੀ। ਜਿਹੜੀ ਤੁਸੀਂ 8000 ਤੋਂ 10,000 ਦੀ 12,000 ਦੀ ਪੱਠ ਲਵੋਗੇ ਵੀਰੇ, ਸੂ ਕੇ 50,000 ਦੀ ਵਿਕਣਾ, 60,000 ਦੀ। ਫਰਕ ਕਿਵੇਂ ਨਹੀਂ ਪਊਗਾ?
ਇਹ ਹੁੰਦਾ ਵੀ ਚੀਜ਼ ਲੈਣ ਵੇਲੇ ਵਧੀਆ ਲੈ ਲਓ, 2-4 ਹਜ਼ਾਰ ਦੇ ਫੰਡੇ 'ਚ ਨਾ ਫਸੋ, ਜਾਇਜ਼ ਰੇਟ ਨਾਲ ਲੈ ਲਓ। ਬਾਹਲਾ ਮਹਿੰਗੇ ਦੇ ਚੱਕਰ 'ਚ ਵੀ ਨਾ ਪਾਓ, ਬਾਹਲਾ ਸਸਤੇ ਦੇ ਚੱਕਰ 'ਚ ਵੀ ਨਾ ਪਾਓ। ਇਹ ਗੱਲ ਆ ਬਾਈ।
ਹੁਣ ਦੇ ਚਰਨੇ ਬਾਈ।
ਬਾਕੀ ਇਹਨਾਂ ਦੇ ਚੈਨਲ ਜਿਹੜੇ ਚੱਲਦੇ ਨੇ, ਇਹਨਾਂ ਦਾ ਬਹੁਤ ਬਾਈ ਲੋਕਾਂ ਤੇ ਬਹੁਤ ਦੇਣ ਆ ਇਹਨਾਂ ਦੀ, ਕਿ ਦੇਸਾਂ ਵਿਦੇਸਾਂ 'ਚ ਵੀ ਆਪਦੇ ਭੈਣ ਭਾਈ ਹੁਣ ਦੇਖਦੇ ਨੇ। ਇਹਦੇ ਕਰਕੇ ਵੀ ਆਪਾਂ ਇਹ ਕਹਿੰਦੇ ਵੀ ਹਰ ਇੱਕ ਬੰਦਾ ਆਪਦਾ ਕਾਮਯਾਬ ਹੋਵੇ ਬਸ। ਲੈ ਚਰਨੇ, ਹੁਣ ਗੱਲਾਂ ਹੋ ਗਈਆਂ ਬਹੁਤ, ਹੁਣ ਆਪਾਂ ਆਈਏ ਸੌਦੇ ਤੇ, ਭਾਸ਼ਣ ਬਹੁਤ ਹੋ ਗਿਆ।
ਹਾਂ, ਬਹੁਤ ਭਾਸ਼ਣ ਬਾਈ, ਬਹੁਤ ਵਧੀਆ ਹੋ ਗਿਆ ਜੀ।
ਠੀਕ ਆ, ਖੁਰ ਗਈ ਹੁਣ। ਲੈ ਫੜਾ ਜਾ, ਪੱਠਾਂ ਦਿੱਤੀਆਂ ਤੇਰੀਆਂ ਵੇਚ, ਬਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਤੂੰ ਕਹਿਣਾ ਮੈਂ ਆਪਦੇ ਬੰਦੇ ਕਰਕੇ ਰੇਟ ਜਾਇਜ਼ ਮੰਗ ਲਿਆ, ਮੈਨੂੰ ਐ ਲੱਗਦਾ ਵੀ ਤੈਂ ਮੰਗ ਬਹੁਤ ਲਿਆ।
ਠੀਕ ਆ ਜੀ, ਠੀਕ ਹੈ।
ਤੈਨੂੰ ਐ ਆ ਵੀ ਜਿਵੇਂ ਮੈਂ ਉੱਥੇ ਕਿੱਥੇ ਵੇਚੀ ਤੀ ਉਹ ਦੱਸ।
ਚਲੋ ਉਹ ਤਾਂ ਵੇਖ ਗਈ ਬਹੁਤ ਵਧੀਆ ਪੁਰਾਣੀ ਆ।
ਨਹੀਂ ਦੱਸ ਦੇ ਫਿਰ ਵੀ ਲਹਿਰੇ ਵੇਗੇ ਵੀ ਤੇਰੇ ਨਾਲ ਉਹ ਕੰਮ ਹੋ ਗਿਆ ਵੀ ਪੈਸੇ ਘੱਟ ਮੰਗੇ ਗਏ।
ਅੱਛਾ,
ਚਲੋ ਕੋਈ ਗੱਲ ਨਹੀਂ,
ਹੈਂ, ਮੈਨੂੰ ਆਇਆ ਵੀ ਵੱਧ ਮੰਗੇ ਗਏ।
ਫਿਰ ਆਪਾਂ ਜ਼ਬਾਨ ਤੇ ਖੜੇ ਬਾਈ, ਠੀਕ ਆ ਗੱਲ।
ਨਹੀਂ, ਉਹ ਤੇਰੀ ਉਹ ਜਾਇਜ਼ ਤੀ, ਉਹ ਜਾਇਜ਼ ਤੀ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀਆਂ, ਉਹ ਜਮਾ ਜਾਇਜ਼ ਤੀ।
ਬਸ ਫਿਰ ਕਿਉਂ ਜੀ, ਕਿਉਂ ਜੀ, ਫੇਰ ਜ਼ਬਾਨ ਤੇ ਖੜੇ। ਉਹ ਵੀ ਗੱਲ ਐ ਸੀ ਵੀਰੇ ਯਾਰ, 10 ਬੰਦੇ ਉੱਤੇ ਖੜੇ ਸੀ ਬੱਕਰੀ ਦੇ, ਪਿੱਛੋਂ ਖੋਦਾਂ ਮਾਰੀ ਜਾਣ ਵੀ ਇਹ ਬੰਦਾ ਟਲੇ। ਮਖਾਨਾ ਮੈਂ 22,000 ਰੁਪਇਆ ਮੁੱਲ ਕਰ ਲਿਆ ਵੀਰੇ, ਮੈਨੂੰ ਮਜਬੂਰੀ 'ਚ 18,000 ਦੀ ਦੇਣੀ ਪੈ ਗਈ ਉਹ।
ਉਹ ਬੱਕਰੀ ਦਾ ਵੀਰੇ ਉਹ 22,000 ਦੀ ਵੀ ਨਹੀਂ ਛੱਡਦੇ ਸੀ।
ਪਿੱਛੇ ਬੰਦੇ ਖੋਦਾਂ ਮਾਰੀ ਜਾਣ। ਕਿਉਂ ਜੀ, ਬਸ ਫਿਰ ਮੈਂ ਕਿਹਾ ਹੁਣ ਨਹੀਂ।
ਉਹ ਤੇਰੇ ਰੇਟ ਤੇ ਡਿਪੈਂਡ ਸੀ, ਤੈਂ ਮੰਗ ਲਿਆ, ਹੁਣ ਤੈਨੂੰ 22 ਥੋੜੀ ਦਿੰਦੇ, ਉਹ ਤੇਰੇ ਰੇਟ ਤੇ ਡਿਪੈਂਡ ਸੀ।
ਕਿਉਂ ਜੀ, ਬਸ ਫਿਰ ਹਾਂ ਬਸ ਨਾ ਫਿਰ ਆਪਾਂ ਖੜੇ ਬਈ। ਮੈਂ ਕਿਹਾ ਨਾ, ਕਿਉਂ ਜੀ,
ਬਾਈ ਯਾਰ ਇਹਨੇ ਬੱਕਰੀ ਸੀ ਘੱਟੋ ਘੱਟ ਉਹ 35,000 ਦੀ, ਇਹਨੇ ਰੇਟ ਹੀ 22,000 ਕਰ ਲਿਆ।
ਬਸ ਮੁੱਲ ਘੱਟ ਨਿਕਲ ਗਿਆ। ਮੈਂ ਕੋਈ ਗੱਲ ਨਹੀਂ, ਜਾਣ ਦੇ ਯਾਰ, ਬਸ ਐ ਜ਼ਬਾਨ ਹੈ ਯਾਰ।
ਇਹਦੀ ਬਿਰਤੀ
ਮੈਂ ਕਿਹਾ ਜ਼ਬਾਨ ਤਾਂ ਜ਼ਬਾਨ ਹੀ ਆ ਵੀਰੇ।
ਸੱਚਾ, ਸਾਰੀ ਦੁਨੀਆ ਸੱਚੀ ਆ, ਸਭ ਨਾਲੋਂ ਝੂਠੇ ਆ, ਸਾਰੀ ਸੰਗਤ ਹੀ ਸੱਚੀ ਆ ਵੀਰੇ ਸਭ ਨਾਲੋਂ।
ਕਿਉਂ ਜੀ,
ਗੱਲ ਐ ਹੁੰਦਾ ਵੀ ਕਈ ਵਾਰੀ ਨਾ ਬੰਦੇ ਦਾ ਜਿਹੜੀ ਬਿਰਤੀ ਆ ਕਿਤੇ ਹੋਰ ਲੱਗੀ ਹੁੰਦੀ ਆ, ਉਹ ਉਦੋਂ ਫਿਰ ਜਦੋਂ ਹੁੰਦਾ ਫਿਰ ਉਦੋਂ ਐ ਨਹੀਂ ਪਤਾ ਵੀ ਮੈਂ ਮੰਗ ਕੀ ਲਿਆ, ਗਲਤ ਕੀ ਹੋ ਗਿਆ, ਸਹੀ ਕੀ ਹੋ ਗਿਆ।
ਹਾਂ
ਉਹੀ ਆ ਵੀ ਦੋ ਕਰਮ ਵਾਲੀਆਂ ਕਿਤੋਂ ਹੋਰ ਦੇ ਜਾਣਗੀਆਂ।
ਚਲੋ ਹਾਂ ਜੀ, ਹਾਂ
ਲੈ ਚਰਨ, ਇੱਕੋ ਹੀ ਗੱਲ ਕਰਦੇ, 500,000 ਰੁਪਈਆ ਜੇਬ 'ਚ ਇਹਨੂੰ ਪਾ ਲਈ, ਹਵਾ ਨਾ ਲਵਾਈ ਜਾਂ ਸਾਨੂੰ ਮੋੜ ਦੀ, ਐਨੀ ਸੰਗਤ ਸੁਣਦੀ ਆ, ਅਸੀਂ ਤੁਰ ਜਾਂਗੇ।
ਅੱਛਾ ਠੀਕ ਆ।
ਇੱਕੋ ਹੀ ਗੱਲ ਦੱਸ ਦੇ ਹੁਣ।
ਆ ਦੱਸਤੀ ਮੈਂ ਤਾਂ 34,000।
ਕੀ 34 ਦਾ ਤੇਰਾ ਮੈਂ ਬਹੁਤ ਟਾਈਮ ਦਾ ਸੁਣੀ ਜਾਂਦਾ,
ਜਿੱਥੇ ਤੱਕ ਖੜਾ ਸੀ ਉਹਨੇ ਮਾਰੀ ਕੱਟ।
34 ਦਾ ਤੇਰਾ ਮੈਂ ਜਦੋਂ ਘਰੋਂ ਚੱਲਿਆ ਤੀ ਨਾ, ਮੈਂ ਉਦੋਂ ਹੀ ਸੁਣਦਾ ਤੀ ਤੇਰਾ 34 34, ਪੱਕਾ ਦੱਸ ਦੇ।
36,000 ਸੁਣਿਆ ਸੀ ਤੈਨੇ ਘਰੋਂ ਤਾਂ।
ਮੈਂ 40 ਵੀ ਸੁਣਿਆ ਤੀ,
ਕਿਉਂ ਜੀ,
ਐਂ ਤਾਂ 40 ਵੀ ਸੁਣਿਆ ਤੀ। ਲੈ ਫੜ
ਚੱਲ ਜਾ ਯਾਰ, 33.5 ਦੀਆਂ ਲੈ ਜਾ, ਹੋਰ ਦੱਸ।
31,000 ਦੀਆਂ ਪੱਠਾਂ ਦੇ, ਲੈ ਫੜ ਚੱਕ।
ਅੱਛਾ ਚੱਲ,
ਬਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਆ।
ਇੱਕ ਇੱਕ ਬੱਚਾ ਦੇ ਰਹੇ ਆ ਵੀਰੇ।
ਇੱਕ ਇੱਕ ਬੱਚਾ ਵੀਰੇ,
ਭਲਵਾਨ ਜੀ ਦਿਖਾਓ ਮੜਾ ਕੱਢ ਕੇ।
ਮੈਨੂੰ ਤਾਂ ਐਂ ਨਹੀਂ ਪਤਾ ਵੀ ਕਿਹੜੀਆਂ ਬੱਕਰੀਆਂ ਨੇ, ਤਾਂ ਇਹ ਦਿਖਾਊਗਾ।
ਬੱਚਾ ਹੀ ਉਹ
ਮੈਂ ਕਿਤੇ ਦਲਾਲ ਆ, ਹੁਣ ਰੋਜ਼ ਸੌਦੇ ਕਰਾਉਂਦੇ ਆ।
ਇੱਕ ਤਾਂ ਆਇਆ ਵੀਰੇ,
ਚਲ ਅੱਜ ਮਜਬੂਰੀ 'ਚ ਤਾਂ ਕਰਨਾ ਪਿਆ।
ਮਜਬੂਰੀ 'ਚ ਜਦੋਂ ਫਿਰ ਆਪਦਾ ਕੋਈ ਭੈਣ ਭਾਈ ਨਾ ਵਿਸ਼ਵਾਸ ਦੇ ਉੱਤੇ
ਇਹਦੀ ਆ ਮੇਮਣੀ ਆ ਵੀਰੇ, ਮਹੀਨਾ ਹੋ ਗਿਆ ਇਹਨੂੰ ਡੇਢ ਸੂਈ ਨੂੰ।
ਅੱਛਾ,
ਸਾਢੇ 15 15,000 ਦੀ ਬਾਈ ਕੋਈ ਪੱਠ ਨਹੀਂ ਦਿੰਦਾ।
ਆ ਦੇਖੋ ਜੀ, ਇਹਦੇ ਥੱਲੇ ਤਾਜੀ ਸੂਈ ਆ ਵੀਰੇ, ਬੱਚਾ ਇਹਦੇ
ਠੀਕ ਹੈ ਬਾਈ।
ਠੀਕ ਆ ਤਰਸੇਮ, ਕਿਤੋਂ ਵੀ ਬੱਕਰੀਆਂ ਮਰਦੀਆਂ ਨਹੀਂ ਆ।
ਥੱਲੇ ਵੀ ਆ, ਠੀਕ ਆ ਜੀ।
ਲੈ ਦੇਖ,
ਇਹ ਘਾਟੇ ਦਾ ਸੌਦਾ ਨਹੀਂਗਾ, ਬਣਜ ਘਾਟੇ ਦਾ ਨਹੀਂਗਾ ਕਿਤੇ ਵੀ ਆਪਾਂ ਕਹੀਏ ਨਾ।
ਹਾਂ, ਇਹ ਤਾਜੀ ਸੂਈ ਆ ਵੀਰੇ।
ਨਵੀਆਂ ਪੱਠਾਂ ਨੇ ਬਾਈ। ਇਹਦੇ ਦਾ ਦੇਖ ਲੈ ਹਜੇ ਕੜ ਚੱਲ ਰਿਹਾ।
ਹਾਂ,
ਇਹਦੇ ਇੱਕ ਇੱਕ ਬੱਚਾ ਬਈ।
ਜੇ ਇਹੀ ਇਹਨੂੰ ਮੈਂ ਪਰਾਂ ਕਰਕੇ ਕਹਿੰਦਾ ਵੀ ਇਹ ਇੰਨੇ ਦੀਆਂ ਨੇ, ਉਹਨੇ ਬੰਦੇ ਨੇ ਵਿਚਾਰੇ ਨੇ ਮੇਰੇ ਬਸ ਵਾਸਤੇ ਖੜਾ, ਇਹਨੇ ਉੱਥੇ ਵੀ ਖੜ ਜਾਣਾ ਤੇ
ਇੱਕ ਬੱਚਾ ਵੀਰੇ।
ਸਹੀ ਗੱਲ ਆ,
ਇਹ ਤੋਂ ਚੋਰੀਆਂ ਫਿਰ ਉੱਤੇ ਵੀ ਬੈਠੇ ਨੇ, ਆਹ ਪਬਲਿਕ ਵੀ ਖੜੀ ਆ, ਫਿਰ ਉਹ ਤੋਂ ਚੋਰੀਆਂ ਕਿਵੇਂ ਹੋਊਗਾ ਇਹ ਕੰਮ?
ਸਹੀ ਗੱਲ ਆ।
ਇਹ ਸਾਰੇ ਸਾਡੇ ਆਪਦੇ ਵਪਾਰ ਤੇ ਵੀ ਫਿਰ ਅਸਰ ਪੈਂਦਾ ਨਾ। ਹੁਣ ਇਹ ਨਵੀਆਂ ਪੱਠਾਂ ਨੇ ਜੀ, ਆਹ ਦੇਖੋ ਤੁਸੀਂ।
15.5 15 ਦੀਆਂ ਕੌਣ ਦਿੰਦਾ ਨਾ।
ਕਿਉਂ ਤਰਸੇਮ ਇਹ ਸੌਦਾ ਬਾਈ ਸਾਰੀ ਸੰਗਤ ਖੜੀ ਆ, ਜਾਇਜ਼ ਆ ਕਿ ਨਜਾਇਜ਼ ਆ? ਜਾਇਜ਼ ਆ ਨਾ?
ਜਮਾ ਜਾਇਜ਼ ਆ ਵੀਰੇ।
ਲੈ ਵੀਰੇ, ਸਾਰੀ ਸੰਗਤ ਨੇ ਹਾਂ ਕਰਤੀ, ਜਾਇਜ਼ ਆ, ਇਹਨੂੰ ਪੈਸੇ ਦੇ ਦੇ। 500 ਰੁਪਈਆ ਤੇਰਾ ਚਰਨੇ ਕੋਲੇ ਆ ਗਿਆ ਤੇਰੇ ਕੋਲੇ, ਠੀਕ ਆ।
ਆ ਗਿਆ ਵੀਰੇ, ਆ ਗਿਆ ਜੀ, ਆ ਗਿਆ ਜੀ।
ਬਾਕੀ ਪੇਮੈਂਟ ਲੈ ਗਿਣ ਦਿੰਦੇ ਆ।
ਆ ਲਓ ਜੀ।